ਸ਼ਕਤੀ ਯੂਥ welfare society ਨੇ ਅੱਜ ਗੁਰਵਿੰਦਰ ਸਿੰਘ ਗੋਲਡੀ ਅਤੇ ਸਿਮਰਜੀਤ ਸਿੰਘ ਆਜ਼ਾਦ ਦੀ ਅਗਵਾਈ ਦੇ ਹੇਠ ਸੋਨੂ ਕੰਪਲੈਕਸ ਨਿਊ ਸ਼ਕਤੀ ਨਗਰ ਦੇ ਵਿੱਚ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਤੇ ਇਸ ਮੌਕੇ ਹਲਕਾ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਤਰਸੇਮ ਸਿੰਘ ਭਿੰਡਰ, ਯੂਥ ਆਗੂ ਹੈਰੀ ਸੰਧੂ, ਵਾਰਡ ਇੰਚਾਰਜ ਅਨੁਜ ਚੌਧਰੀ ਅਤੇ ਆਪ ਆਗੂ ਰਵਿੰਦਰ ਸਿੰਘ ਰਾਜੂ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਪ੍ਰਬੰਧਕਾਂ ਨੂੰ ਇਸ ਕੰਮ ਦੇ ਲਈ ਵਧਾਈ ਦਿੱਤੀ। ਇਸ ਮੌਕੇ ਬੋਲਦੇ ਹੋਏ ਵਿਧਾਇਕ ਗਰੇਵਾਲ ਅਤੇ ਚੇਅਰਮੈਨ ਤਰਸੇਮ ਸਿੰਘ ਭਿੰਡਰ ਨੇ ਕਿਹਾ ਕਿ ਉਹਨਾਂ ਦੁਆਰਾ ਲਗਾਇਆ ਗਿਆ ਖੂਨਦਾਨ ਕੈਂਪ ਕਿਸੇ ਵੀ ਵਿਅਕਤੀ ਦੀ ਜਾਨ ਬਚਾਉਣ ਦੇ ਲਈ ਬਹੁਤ ਹੀ ਮਦਦਗਾਰ ਸਾਬਿਤ ਹੋ ਸਕਦਾ ਹੈ। ਉਹਨਾਂ ਨੇ society ਦੁਆਰਾ ਕੀਤੇ ਜਾ ਰਹੇ ਅਜਿਹੇ ਕੰਮਾਂ ਦੀ ਸ਼ਲਾਘਾ ਕੀਤੀ ਅਤੇ ਉਹਨਾਂ ਨੂੰ ਅੱਗੇ।
ਜੀ ਸੰਧੂ ਸਾਹਿਬ, ਕੈਂਪ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੇ ਮੇਰੀ ਸਾਰੀ ਟੀਮ ਸ਼ਕਤੀ ਯੂਥ welfare society ਵੱਲੋਂ ਲਗਾਏ ਗਏ ਖੂਨਦਾਨ ਕੈਂਪ ਵਿੱਚ ਸ਼ਿਰਕਤ ਕਰਨ ਪਹੁੰਚੇ ਹਾਂ। ਇੱਥੇ ਅਸੀਂ ਮੁੰਡਿਆਂ ਦਾ, ਨੌਜਵਾਨਾਂ ਦਾ ਹੌਸਲਾ ਦੇਖਦੇ ਹਾਂ ਤੇ ਜਿਹੜੇ ਨੌਜਵਾਨ ਆ ਸਾਡੇ, ਜਿਵੇਂ ਆਪਾਂ ਸਮਾਜ ਦੇ ਵਿੱਚ ਦੇਖਦੇ ਪਏ ਹਾਂ ਕਿ ਸਮਾਜ ਦੇ ਵਿੱਚ ਨਸ਼ੇ ਦਾ ਜਿਹੜਾ ਦਲਦਲ ਆ, ਨਸ਼ੇ ਦੀ ਜਿਹੜੇ ਜੰਜੀਰਾਂ ਨੌਜਵਾਨਾਂ ਨੂੰ ਪੈ ਚੁੱਕੀਆਂ ਨੇ, ਉਹਨਾਂ ਨੂੰ ਖਤਮ ਕਰਨ ਲਈ ਸਾਡੇ ਜਿਹੜੇ ਸ਼ਕਤੀ ਯੂਥ welfare society ਵਾਲੇ ਜਿੰਨੇ ਵੀ ਸਾਡੇ society ਦੇ ਮੈਂਬਰ ਨੇ, ਉਹਨਾਂ ਨੂੰ ਮੈਂ ਪਹਿਲਾਂ ਵਧਾਈ ਵੀ ਦੇਣਾ ਚਾਹੁੰਦਾ ਤੇ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਹਾਂ ਕਿ ਉਹ ਇੱਦਾਂ ਦੇ ਉਪਰਾਲੇ ਹਰ ਸਾਲ ਸਾਲਾਨਾ ਉਪਰਾਲੇ ਕਰਦੇ ਨੇ, ਜਿਹਦੇ ਨਾਲ ਸਮਾਜ ਦੇ ਵਿੱਚ ਨੌਜਵਾਨਾਂ ਦੇ ਵਿੱਚ ਜਾਗਰੂਕਤਾ ਪੈਦਾ ਹੁੰਦੀ ਹੈ ਤੇ ਉਹ ਵਧਾਈ ਦੇ ਪਾਤਰ ਵੀ ਨੇ, ਕਿਉਂਕਿ ਜੇ ਆਪਾਂ ਇੱਦਾਂ ਦੇ ਸਮਾਜ ਸੇਵਕ ਜਾਂ ਧਾਰਮਿਕ ਕੰਮਾਂ ਨੂੰ ਆਪਾਂ ਵਧਾਵਾ ਦੇਵਾਂਗੇ ਤਾਂ ਸਾਡੀ ਨੌਜਵਾਨ ਪੀੜ੍ਹੀ ਦੀ ਜਿਹੜੀ ਸੋਚ ਆ ਉਹ ਥੋੜ੍ਹੀ ਬਦਲੀ ਜਾਊਗੀ। ਜੇ ਸੋਚ ਬਦਲੂਗੀ ਤੇ ਸਮਾਜ ਦੇ ਵਿੱਚ ਵਿਕਾਸ ਤੇ ਪਰਿਵਾਰ ਦੇ ਵਿੱਚ ਖੁਸ਼ਹਾਲੀ ਰਹੂਗੀ।
ਧੰਨਵਾਦ। ਹਾਂਜੀ ਐਮਐਲਏ ਸਾਹਿਬ, ਕੈਂਪ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਸ਼ਕਤੀ ਯੂਥ welfare society ਵੱਲੋਂ ਜੋ ਸ਼ਕਤੀ ਨਗਰ ਦੇ ਵਿੱਚ ਬਲੱਡ ਕੈਂਪ ਲਾਇਆ ਗਿਆ ਤੇ ਬਹੁਤ ਵਧੀਆ ਉਪਰਾਲਾ, ਔਰ ਸਾਰੇ ਹੀ ਨੌਜਵਾਨਾਂ ਨੂੰ ਵਧਾਈ ਵੀ ਦਿੰਦਾ ਤੇ ਧੰਨਵਾਦ ਵੀ ਕਰਦਾ, ਔਰ ਜਿਨ੍ਹਾਂ ਨੇ ਅੱਜ ਖੂਨਦਾਨ ਕੈਂਪ ਲਾ ਕੇ ਬਹੁਤ ਸਮਾਜ ਭਲਾਈ ਦਾ ਕੰਮ ਕੀਤਾ ਵਾ। ਔਰ ਮੈਂ ਅਪੀਲ ਵੀ ਕਰਦਾ ਨੌਜਵਾਨਾਂ ਨੂੰ, ਆਓ ਇਕੱਠੇ ਹੋ ਕੇ ਆਪਾਂ ਖੂਨਦਾਨ ਕਰੀਏ, ਕਿਉਂਕਿ ਇੱਕ ਖੂਨ ਦਾ ਇੱਕ ਬੂੰਦ ਕਿਸੇ ਨਾ ਕਿਸੇ ਦੀ ਜਾਨ ਬਚਾ ਸਕਦੀ ਹੈ ਤੇ ਖੂਨਦਾਨ ਦੇ ਨਾਲ ਨਾਲ ਅੰਗਦਾਨ ਵੀ ਜ਼ਰੂਰ ਕਰੀਏ। ਔਰ ਪ੍ਰਮਾਤਮਾ ਨਾ ਕਰੇ ਕੋਈ ਨਾ ਕੋਈ ਮਿਸ ਹੈਪਨਿੰਗ ਹੁੰਦੀ ਹੈ ਤੇ ਆਪਣਾ ਅੰਗ ਕਿਸੇ ਨਾ ਕਿਸੇ ਦੇ ਕੰਮ ਆ ਸਕੇ, ਕਿਸੇ ਦੀ ਜਾਨ ਬਚਾ ਸਕੇ, ਕਿਸੇ ਨੂੰ ਚੱਲਦਾ ਕਰ ਸਕੇ, ਕਿਸੇ ਨੂੰ ਰੌਸ਼ਨੀ ਦੇ ਸਕੇ, ਤੇ ਜ਼ਰੂਰ ਵੱਧ ਤੋਂ ਵੱਧ ਅੰਗਦਾਨ ਵੀ ਕਰੀਏ। ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪ੍ਰਮਾਤਮਾ ਸ਼ਕਤੀ ਯੂਥ ਕਲੱਬ ਦੇ ਸਾਰੇ ਹੀ ਪ੍ਰਧਾਨ ਸਾਹਿਬ ਨੂੰ, ਸਾਰੇ ਮੈਂਬਰ ਸਾਹਿਬਾਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਤਾਂ ਕਿ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰ ਸਕਣ। ਬਹੁਤ ਬਹੁਤ ਧੰਨਵਾਦ।
ਜੀ ਭਿੰਡਰ ਸਾਹਿਬ।
ਅੱਜ ਸ਼ਕਤੀ ਯੂਥ welfare ਐਸੋਸੀਏਸ਼ਨ ਵੱਲੋਂ ਜਿਹੜਾ ਮੈਡੀਕਲ ਕੈਂਪ ਲਾ ਰਿਹਾ ਲਾਇਆ ਜਾ ਰਿਹਾ, ਸਤਿਕਾਰਯੋਗ ਗੋਲਡੀ ਜੀ ਦੀ ਦੇਖ ਰੇਖ ਹੇਠ, ਵੱਖ-ਵੱਖ ਸਮਾਗਮਾਂ ਦੇ ਵਿੱਚ ਅਕਸਰ ਦੇਖਿਆ ਗੋਲਡੀ ਜੀ ਨੂੰ ਤਾਂ ਉਹਦੇ ਸਾਰੇ ਸਤਿਕਾਰਯੋਗ ਸਾਥੀਆਂ ਨੂੰ, ਚਾਹੇ ਉਹ ਧਾਰਮਿਕ ਖੇਤਰ 'ਚ ਆ, ਚਾਹੇ ਉਹ ਰਾਜਨੀਤਿਕ ਖੇਤਰ 'ਚ, ਚਾਹੇ ਆ ਯੋਗਦਾਨ ਆ, ਵਡਮੁੱਲਾ ਯੋਗਦਾਨ ਪਾਉਂਦੇ ਆ ਮੈਡੀਕਲ ਕੈਂਪ ਦੇ ਰੂਪ ਦੇ ਵਿੱਚ। ਬੜਾ ਵੱਡਾ ਉਹਨਾਂ ਦਾ ਕੰਮ ਆ ਜੇ ਕਿਸੇ ਦੀ ਜਾਨ ਬਚਾਉਣ ਦੇ ਵਿੱਚ ਇੱਕ ਖੂਨ ਆ ਜਿਹੜਾ ਸਹਾਈ ਹੁੰਦਾ। ਤੇ ਮੈਂ ਸਾਰੇ ਸਤਿਕਾਰਯੋਗ ਸਾਥੀਆਂ ਦਾ, ਗੋਲਡੀ ਜੀ ਦੇ, ਜਿਨ੍ਹਾਂ ਨੇ ਇਹ ਵੱਡਾ ਪੁੰਨ ਪੁੰਨ ਕਰਦੇ ਨੇ, ਕਰਮ ਕਰਦੇ ਨੇ, ਉਹਨਾਂ ਨੂੰ ਵਧਾਈ ਦਿੰਦਾ ਤੇ ਧੰਨਵਾਦ ਕਰਦਾ ਸਾਰੇ ਸਤਿਕਾਰਯੋਗ ਵਿਅਕਤੀਆਂ ਦਾ ਜਿਨ੍ਹਾਂ ਨੇ ਆਪਣਾ ਖੂਨਦਾਨ ਦੇ ਕੇ ਕਈ ਬੇਸ਼ੁਮਾਰ ਕੀਮਤੀ ਜਿਹੜੀਆਂ ਜਾਨਾਂ ਬਚਾਉਣੀਆਂ ਨੇ, ਉਹਨਾਂ ਦਾ ਧੰਨਵਾਦ ਕਰਦਾ।
SMZNEWS ਦੇ ਲਈ ਲੁਧਿਆਣਾ ਤੋਂ ਵਿਸ਼ੇਸ਼ ਜਲੋਟਾ ਦੀ ਰਿਪੋਰਟ।